ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ National School of Drama Delhi ਦੇ ਵੱਲੋਂ ਨਗਰ ਨਿਗਮ ਬਠਿੰਡਾ ਦੇ ਸਹਿਯੋਗ ਦੇ ਨਾਲ ਡਰਾਮਾ ਕਰਵਾਇਆ ਜਾ ਰਿਹਾ ਹੈ। ਦਰਅਸਲ ਇਸ ਨਾਟਕ ਦੇ ਵਿੱਚ ਵੱਖ-ਵੱਖ ਰਾਜਾਂ ਤੋਂ ਕਲਾਕਾਰ ਪਹੁੰਚ ਰਹੇ ਨੇ ਤੇ ਪੰਜਾਬ ਦੇ ਵਿੱਚ, ਖਾਸ ਕਰਕੇ ਬਠਿੰਡਾ ਦੇ ਵਿੱਚ ਪਹਿਲੀ ਵਾਰ ਇਸ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ, ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਨੈਸ਼ਨਲ ਸਕੂਲ ਆਫ ਡਰਾਮਾ, ਜਿਨ੍ਹਾਂ ਵੱਲੋਂ ਕੁਝ ਚੁਣਿੰਦਾ ਗਿਆਰਾਂ ਤੋਂ ਤੇਰਾਂ ਸਟੇਟਸ ਜਾਂ ਸ਼ਹਿਰਾਂ ਦੇ ਵਿੱਚ ਹੀ ਇਸ ਡਰਾਮੇ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਬਠਿੰਡਾ ਨੂੰ ਇਸ ਦੇ ਵਿੱਚ ਚੁਣਿਆ ਗਿਆ। ਇਸ ਦਿਨਾਂ ਤੱਕ ਇੱਥੇ ਇਸ ਨਾਟਕ ਦਾ ਆਯੋਜਨ ਹੋ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਆਯੋਜਨ ਜਿਹੜੇ ਨੇ ਵੱਖ-ਵੱਖ ਥੀਮਸ ਤੇ ਕੀਤੇ ਜਾ ਰਹੇ ਨੇ ਤੇ ਬਠਿੰਡਾ ਦੇ ਲੋਕ ਇਸ ਦਾ ਆਨੰਦ ਮਾਣ ਸਕਦੇ ਨੇ। ਬਾਰਾਂ ਫਰਵਰੀ ਤੱਕ ਪੰਜ ਦਿਨਾਂ ਤੱਕ ਇਹ ਆਯੋਜਨ ਚੱਲਣਾ ਹੈ, ਜਿਸ ਨੂੰ ਲੈ ਕੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਇਹ ਅੱਜ National School of Drama Delhi ਵੱਲੋਂ, ਉਹਨਾਂ ਦੀ ਮੈਨੇਜਮੈਂਟ ਵੱਲੋਂ, ਉਹਨਾਂ ਦੀ ਟੀਮ ਵੱਲੋਂ ਕੋਲੈਬੋਰੇਸ਼ਨ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਨਾਲ ਜਿਹੜੀ ਕੋਲੈਬੋਰੇਸ਼ਨ ਦੇ ਨਾਲ ਇਹ ਕਰਵਾਇਆ ਜਾ ਰਿਹਾ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਇਹ ਅਸੀਂ ਉਮੀਦ ਕਰਦੇ ਹਾਂ ਵੀ ਇੱਥੇ ਆ ਕੇ ਲੋਕ ਬਹੁਤ ਖੁਸ਼ ਹੋਣਗੇ, ਕਿਉਂਕਿ ਇਹ ਬਹੁਤ ਹੀ ਦੂਰੋਂ ਦੂਰੋਂ ਬਹੁਤ ਵੱਡੇ ਲੈਵਲ ਦੇ ਆਰਟਿਸਟ ਇੱਥੇ ਆ ਰਹੇ ਨੇ। ਜਿਵੇਂ ਕਿ ਪਹਿਲਾਂ ਵੀ ਦੱਸਿਆ ਵੀ ਅਲੱਗ-ਅਲੱਗ ਸਟੇਟਸ ਤੋਂ ਇੱਥੇ ਆ ਰਹੇ ਨੇ ਔਰ ਇਹ ਨਾਟਿਅਮ ਦੇਖਣਾ, ਬਹੁਤ ਦੇਖ ਕੇ ਲੁਤਫ ਉਠਾਉਣਾ ਇੱਕ ਅਲੱਗ ਹੀ ਨਜ਼ਾਰਾ ਹੋਏਗਾ, ਕਿਉਂਕਿ ਇਹ ਪੰਜਾਬ ਦੇ ਵਿੱਚ ਤੇ ਬਠਿੰਡਾ, ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਤੇ ਬਠਿੰਡਾ ਉਹਦੇ ਵਿੱਚ ਆਇਆ। ਆਪਾਂ ਨੂੰ ਬੜੇ ਮਾਣ ਦੀ ਗੱਲ ਹੈ ਬਠਿੰਡਾ ਵਾਸਤੇ, ਕਿਉਂਕਿ ਇਹ ਨੈਸ਼ਨਲ ਸਕੂਲ ਆਫ ਡਰਾਮਾ ਮਤਲਬ ਸਿਰਫ ਗਿਆਰਾਂ ਜਾਂ ਤੇਰਾਂ ਸਟੇਟਸ ਦੇ ਵਿੱਚ ਹੀ ਜਾਂ ਸ਼ਹਿਰਾਂ ਦੇ ਵਿੱਚ ਹੀ ਕਰਦਾ ਹੈ ਤੇ ਬਠਿੰਡਾ ਉਹਦੇ ਵਿੱਚ ਇੱਕ ਹੈ। ਮੈਨੂੰ ਉਮੀਦ ਹੈ ਵੀ ਬਹੁਤ ਅੱਛਾ ਬਠਿੰਡਾ ਵਾਸੀ ਇਹਨੂੰ ਦੇਖਣਗੇ ਔਰ ਲੁਤਫ ਉਠਾਉਣਗੇ।
ਥੀਮ ਕੀ ਰੱਖਿਆ ਗਿਆ ਜੀ?
ਇਹ ਕਿੰਨੇ ਦਿਨ ਕਿੰਨੇ ਦਿਨ ਦਾ ਜੀ ਤੇ ਕੀ ਕਿੰਨੇ ਪਲੇ ਨੇ?
ਇਹ ਅੱਜ ਤੋਂ ਸਟਾਰਟ ਹੈ, ਬਾਰਾਂ ਤਰੀਕ ਤੱਕ ਹੈ, ਪੰਜ ਦਿਨ ਦਾ ਹੈਗਾ ਔਰ ਅਲੱਗ-ਅਲੱਗ ਸਟੇਟਾਂ ਤੋਂ ਬਹੁਤ ਹੀ, ਜਿਵੇਂ ਪਹਿਲਾਂ ਦੱਸਿਆ, ਅੱਛੇ ਨਾਟਕਕਾਰ ਆ ਰਹੇ ਨੇ, ਤਾਂ ਤੁਸੀਂ ਡੇਲੀ ਅਲੱਗ ਥੀਮ ਹੋਏਗਾ ਤਾਂ ਤੁਸੀਂ ਆ ਕੇ ਇਹਨੂੰ ਦੇਖੋ।
ਸਰ, ਅੱਜ ਆਪਣੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਉਪਲਬਧੀ ਦੀ ਗੱਲ ਹੈ ਕਿ ਨੈਸ਼ਨਲ ਸਕੂਲ ਆਫ ਡਰਾਮਾ, ਜੋ ਕਿ ਬਹੁਤ ਵੱਡੀ ਤੇ ਪ੍ਰੈਸਟੀਜੀਅਸ ਆਰਗੇਨਾਈਜੇਸ਼ਨ ਹੈਗੀ ਹੈ ਆਪਣੇ ਇੰਡੀਆ ਦੀ, ਜਿੱਥੋਂ ਬਹੁਤ ਵੱਡੇ ਵੱਡੇ ਆਰਟਿਸਟ ਨਿਕਲੇ ਨੇ, ਨਵਾਜ਼ੁਦੀਨ ਸਿ- ਸਿੱਦੀਕੀ ਜੀ ਵਰਗੇ ਤੇ ਹੋਰ ਬਹੁਤ ਵੱਡੇ ਆਰਟਿਸਟ ਨਿਕਲੇ ਨੇ, ਉਹਨਾਂ ਚੋਂ ਹੀ ਇੱਕ ਜੂਨੀਅਰ ਆਰਟਿਸਟ ਇੱਥੇ ਆ ਕੇ ਪਰਫਾਰਮ ਕਰ ਰਹੇ ਨੇ ਤੇ ਅਲੱਗ-ਅਲੱਗ ਸਟੇਟਸ ਤੋਂ ਆਏ ਨੇ, ਅਲੱਗ-ਅਲੱਗ ਟੀਮਸ ਪਹੁੰਚੀਆਂ ਨੇ, ਅਲੱਗ-ਅਲੱਗ ਵਿਸ਼ਿਆਂ ਤੇ ਇੱਥੇ ਡਰਾਮਾ ਕਰਨਗੇ, ਜੋ ਕਿ ਜੋ- ਬਹੁਤ ਜ਼ਿਆਦਾ ਮੁਸ਼ਕਿਲ ਹੈ ਲਾਈਵ ਪਰਫਾਰਮ ਕਰਨਾ। ਆਪਣਾ ਜਿਹੜਾ ਸਕਰੀਨ ਤੇ ਦੇਖਦੇ ਹਾਂ, ਉਹਦੇ ਨਾਲੋਂ ਮੈਨੂੰ ਲੱਗਦਾ ਹੰਡਰਡ ਟਾਈਮਸ ਜ਼ਿਆਦਾ ਮੁਸ਼ਕਿਲ ਹੈ। ਆਪਾਂ ਇੱਥੇ ਆ ਕੇ ਉਹਦਾ ਲੁਤਫ ਵੀ ਉਠਾਈਏ, ਇਹਨਾਂ ਸਾਰਿਆਂ ਨੂੰ ਐਪਰੀਸ਼ੀਏਟ ਵੀ ਕਰੀਏ ਤੇ ਅ, ਰਲ ਮਿਲ ਕੇ ਆ ਕੇ ਇਹਨਾਂ ਨੂੰ ਦੇਖੀਏ, ਇੱਕ ਨਵਾਂ ਆਰਟ ਫਾਰਮ ਦੇਖੀਏ, ਕੁਝ ਸਿੱਖਣ ਨੂੰ ਵੀ ਮਿਲੇਗਾ, ਯੂਥ ਵੀ ਨਵਾਂ ਅ, ਮੋਟੀਵੇਟ ਹੋਏਗਾ ਤੇ ਉਹਨਾਂ ਨੂੰ ਨਵਾਂ ਆਰਟ ਫਾਰਮ ਦੇਖਣ ਨੂੰ ਮਿਲੇਗਾ, ਉਹ ਵੀ ਮੋਟੀਵੇਟ ਹੋ ਕੇ ਇਸ ਲਾਈਨ 'ਚ ਜਾ ਸਕਦੇ ਨੇ। ਤੇ ਮੈਂ ਸਾਰਿਆਂ ਨੂੰ ਬਸ ਵੱਧ ਤੋਂ ਵੱਧ ਬੇਨਤੀ ਕਰਕੇ ਇਹੀ ਕਹਿਣਾ ਚਾਹੂੰਗਾ ਕਿ ਆ ਕੇ ਇਹਨਾਂ ਨੂੰ ਵੀ ਮੋਟੀਵੇਟ ਕਰੋ, ਇਹਨਾਂ ਨੂੰ ਐਪਰੀਸ਼ੀਏਟ ਕਰੋ ਤੇ ਦੱਸੋ ਵੀ ਇਹ ਬਠਿੰਡੇ ਸ਼ਹਿਰ ਵਿੱਚ ਆਏ ਨੇ, ਪੰਜਾਬ 'ਚ ਪਹਿਲੀ ਵਾਰ ਆਏ ਨੇ, ਆਪਾਂ ਇਹਨਾਂ ਦਾ welcome ਕਰਦੇ ਹਾਂ ਤੇ ਇਹਨਾਂ ਦੇ ਆਰਟ ਫਾਰਮ ਨੂੰ ਐਪਰੀਸ਼ੀਏਟ ਕਰਦੇ ਹਾਂ।